ਜੇ ਗੁਨਾਹਗਾਰ ਆ ਕੋਈ punjab ਦਾ, ਤਾਂ ਇਹ ਮਹਾਰਾਜਾ ਸਤੌਜ। ਅੱਜ ਵੀ ਉਹਦੇ ਕੋਲ ਟਾਈਮ ਨਹੀਂ, ਕਿਉਂਕਿ ਸਨਰਾਈਜ਼ ਸਨਸੈਟ 'ਚ ਬੜਾ ਫਰਕ ਆ। ਜੇ ਜੇ ਸਨਰਾਈਜ਼ ਹੁੰਦਾ ਤਾਂ ਸ਼ਾਇਦ ਉਹ welcome ਕਰ ਲੈਂਦੇ, ਪਰ ਜਦੋਂ ਸਨਸੈਟ ਹੋ ਗਿਆ, ਸਨਸੈਟ ਮਤਲਬ ਸਨ ਜਦੋਂ ਸੈੱਟ ਹੋ ਗਿਆ, ਸਨਸੈਟ ਤੋਂ ਬਾਅਦ ਕੀ ਹੋ ਜਾਂਦਾ? ਅੱਠ ਪੀ ਐਮ। ਕੀ ਹੁੰਦੀ ਹੈ ਅੱਠ ਪੀ ਐਮ? ਸਨਸੈਟ ਤੋਂ ਬਾਅਦ ਇਸ ਵੇਲੇ ਅੱਠ ਅੱਠ ਪੀ ਐਮ ਦੀ ਲੋੜ ਆ। ਹੋਰ ਸੁਣ ਲਓ, ਜੇ ਬਿਫੋਰ ਸਨਸੈਟ ਹੁੰਦਾ ਤਾਂ ਰਿਸੀਵ ਵੀ ਕਰਦੇ, ਸਭ ਕੁਝ ਕਰਦੇ, ਪਰ ਹੁਣ ਇੱਥੇ ਮੈਂ ਦੇਖਿਆ ਇਕੱਲੇ ਮੰਤਰੀ ਲੱਤਾਂ ਜੀਆਂ ਮਾਰਦੇ ਫਿਰਦੇ ਆ, ਕਿਉਂਕਿ ਆਫਟਰ ਅੱਠ ਪੀ ਐਮ ਹੋ ਚੱਲੇ ਆ। ਇਸ ਵੇਲੇ ਉਹਨਾਂ ਨੂੰ ਉਹ ਅੱਠ ਪੀ ਐਮ ਆ ਜਿਹੜੀ ਜ਼ਰੂਰੀ ਆ। ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ, ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ punjab 'ਚ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ punjab 'ਚ? ਇਹ 'ਚ ਜੇ ਮਾੜਾ ਮੋਟਾ ਕਾਣਾ, ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਹੇ ਆ ਨਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਇਹ ਕਿਹੜੇ ਮੂੰਹ ਨਾਲ ਬੋਲ ਰਹੇ ਆ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ, ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ। ਇਹ CM ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ?
ਰੋਜ਼ਗਾਰ ਹੈ ਨਹੀਂ punjab.
ਇਹ ਬੇਸ਼ਰਮ ਬੰਦਾ ਐਸਾ ਏ ਬਈ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ? ਅਰੇ ਬਈ, ਤੂੰ ਤਾਂ ਗੋਰਿਆਂ ਨੂੰ ਉਡੀਕ ਰਿਹਾ ਸੀ। ਅੱਜ ਸਾਡੇ ਪੰਜਾਬੀ ਜਿਹੜੇ ਪੰਜਾਹ ਪੰਜਾਹ ਲੱਖ ਰੁਪਈਆ ਦੇ ਬਾਹਰ ਜਾ ਰਹੇ ਆ, ਉਰੇ ਪੰਜਾਹ ਲੱਖ ਲੱਖ ਨੂੰ ਕੋਈ ਕੰਮ ਨਹੀਂ ਲੱਭ ਰਿਹਾ।
ਪਰ ਬੋਰਡ ਤੇ ਪਿੱਛੇ ਲੱਗੇ ਹੋਏ ਉਹ
ਇਹ ਇਹ ਜੇ ਇਹ 'ਚ ਮ- ਇਹ ਬੇਸ਼ਰਮ ਹੈ, ਉਹੀ ਕਹਿ ਰਹੇ ਆ।
ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ ਉਹ ਦੇਖੋ।
ਮੈਂ ਕਿਹਾ ਜਿਹੜਾ ਬੰਦਾ ਅੱਠ ਵਜੇ ਤੋਂ ਬਾਅਦ punjab 'ਚ ਨੂੰ ਸ- ਮਿਲ ਨਹੀਂ ਸਕਦਾ ਪੰਜਾਬੀ ਨੂੰ, ਉਹਦਾ ਕੀ ਹਾਲ ਆ?
ਬਿੱਟੂ ਸਾਹਿਬ, ਜੋ deport ਹੋ ਕੇ ਵਾਪਸ ਆਏ ਨੇ, ਉਹਨਾਂ ਲਈ ਕੇਂਦਰ ਕੋਈ ਉਪਰਾਲਾ ਕਰੇਗੀ?
ਮੈਂ ਕਿਹਾ Bhagwant mann ਸਾਹਿਬ ਨੂੰ ਸਾਰਿਆਂ ਲਈ ਸਰਕਾਰੀ ਨੌਕਰੀਆਂ ਤੇ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ, ਓਨੇ ਓਨੇ ਪੈਸੇ ਦੇਣੇ ਚਾਹੀਦੇ ਆ। ਤੇ ਦੂਜੀ ਗੱਲ ਮੇਰੀ ਸੁਣ ਲਓ, ਜਿਹਨੇ ਵੀ ਇਹ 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 Bhagwant mann, ਮੇਰਾ ਸਿੱਧਾ ਆਰੋਪ ਨਹੀਂਗਾ, ਮੇਰੀ ਸਿੱਧੀ ਇਹ ਸੱਚਾਈ ਇਮਾਨਦਾਰੀ ਸੁਣ ਲਓ, ਇਹ Bhagwant mann ਰਲਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ। ਜਦੋਂ ਇਹ ਢੋਲਕੀ ਛੈਣੇ ਵਜਾਉਂਦਾ ਸੀ, ਜਦੋਂ ਇਹ ਕੈਸਟਾਂ ਬਣਾਉਂਦਾ ਸੀ, ਉਸ ਵੇਲੇ ਕਬੂਤਰਬਾਜੀ ਇਹ ਤੇ ਕਿੰਨੇ ਉਸ ਵੇਲੇ ਆਰੋਪ ਲੱਗੇ। ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗਾ ਤਿੰਨ ਸਾਲ ਚ? ਕਿਉਂਕਿ ਜਦੋਂ ਇਹ ਡਫਲੀ ਵਜਾਉਂਦਾ ਸੀ, ਇਹ ਆਪ ਜਹਾਜ਼ ਭਰ ਕੇ ਪੱਚੀ ਪੱਚੀ ਹਜ਼ਾਰ ਚ ਕਬੂਤਰਬਾਜੀ ਕਰਦਾ ਰਿਹਾ Bhagwant mann।
ਅੱਛਾ, ਜਿਹੜੇ ਫੈਮਲੀਜ਼ ਨੇ ਨਾ, ਉਹਨਾਂ ਨੇ ਕਿਹਾ ਕਿ ਨਸ਼ਾ ਨਾ ਹੁੰਦਾ ਤੇ ਅਸੀਂ ਨਾ ਜਾਂਦੇ, ਫੈਮਲੀਜ਼ ਦੀ।
ਜਿਹੜਾ ਦ- ਮੈਂ ਕਹਿੰਦਾ ਇਹੀ ਆ, ਇਸ ਬੰਦੇ ਨੇ punjab, ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ ਯਾਰ। ਅੱਜ ਹਾਲਾਤ ਦੇਖੋ ਕੀ ਹੈ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ, ਪਰ ਇਸ ਬੰਦੇ ਨੂੰ ਚਲੋ ਹੋਰ ਵੀ ਸੁਣ ਲਓ, ਜੇ ਜਹਾਜ਼ ਵੀ ਇਹਨੇ ਕਿਤੇ ਗੱਲ ਕਰਨੀ ਸੀ, ਕਿੰਨੀ ਵਾਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲੇ ਜਨਾਬ, ਕਿੰਨੀ ਵਾਰ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਨੂੰ ਮਿਲੇ, ਕਿੰਨੀ ਵਾਰ ਇਹਨਾਂ ਦੇ ਮੰਤਰੀ ਮਿਲੇ। ਇਹ ਮੰਤਰੀ ਸਾਹਿਬ, ਮੈਂ ਮੰਤਰੀ ਸਾਹਿਬ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਮੰਤਰੀ ਸਾਹਿਬ ਦਾ ਉਧਰ ਨੂੰ ਮੂੰਹ ਕਰਤਾ ਸੀ ਸੁੱਖ ਵਿਲਾਸ ਵੱਲ ਨੂੰ, ਇਹ ਟਰੈਕਟਰ ਲੈ ਕੇ ਗਏ ਸੀ, ਉਦੋਂ ਬਾਅਦ ਮਹਿਕਮਾ ਹੀ ਨਹੀਂ ਕੋਲ ਕੋਈ ਰਿਹਾ ਸੀ।
ਕੋਈ ਪਹੁੰਚ ਨਹੀਂ ਕੀਤੀ ਜੀ ਅੱਜ ਤੱਕ, ਪਹੁੰਚ ਨਹੀਂ ਕੀਤੀ।
ਇਹ ਹਾਲਾਤ ਇਹ ਮੰਤਰੀ ਸਾਹਿਬ ਦਾ ਭਗਵੰਤ ਮਾਨ ਨੇ ਕੀਤਾ ਸੀ।
ਮੰਤਰੀ ਮੁੱਖ ਮੰਤਰੀ ਸਾਹਿਬ ਕਹਿੰਦੇ ਮੋਦੀ ਸਾਹਿਬ ਦੇ ਉਹ ਮਿੱਤਰ ਹੈਗੇ ਆ
ਬਿੱਟੂ ਸਾਹਿਬ, ਉਹ ਕਹਿੰਦੇ
ਕੌਣ?
ਟਰੰਪ ਜੀ।
ਇੱਕ ਗੱਲ ਹੋਰ ਸੁਣ ਲਓ, ਜੋ C M ਨੇ ਪ੍ਰਾਈਮ ਮਿਨਿਸਟਰ ਲਈ ਸ਼ਬਦ ਵਰਤੇ ਆ, ਮੈਂ ਸਮਝਦਾ ਉਹ ਨਿੰਦਣਯੋਗ ਆ।
ਉਹ ਕਹਿ ਰਹੇ
ਬੀਜੇਪੀ ਦਾ ਸਖਤ ਵਿਰੋਧ ਕਰਦੀ ਹੈ, ਕਿਉਂਕਿ ਇਹ ਹਜੇ ਕੁਝ ਦਿਨਾਂ ਦਾ ਪ੍ਰਾਹੁਣਾ ਰਹਿ ਗਏ ਆ। ਆਪਦੀ ਪਾਰਟੀ ਨੇ ਤਿਆਰੀ ਕਰ ਲਈ ਆ, ਅਮਨ ਅਰੋੜਾ ਨੇ ਤਿਆਰੀ ਕਰ ਲਈ ਆ, ਬਾਕੀ ਦਾ ਛੱਡੋ, ਸੰਧੂ ਸੰਧਵਾਂ ਸਾਹਿਬ ਨੇ ਤਿਆਰੀ ਕਰ ਲਈ ਆ, ਪਰ ਉਹ ਗੱਲਾਂ ਵੱਖ ਨੇ। ਪਰ ਜਿੰਨੇ ਵੀ deport ਹੋ ਕੇ ਉਹ ਕੱਲੇ ਕੱਲੇ ਦੇ ਜੇ ਕਲੰਕ ਲੱਗਦਾ ਏ, ਜੇ ਕਲੰਕ ਦਾ ਟਿੱਕਾ ਲੱਗਦਾ ਭਗਵੰਤ ਮਾਨ ਦੇ ਲੱਗਦਾ। ਅੱਜ ਜੇ ਸਾਰੀ ਦੁਨੀਆ 'ਚ ਬਦਨਾਮੀ ਹੋ ਰਹੀ ਆ ਤੇ ਉਹ ਕੱਲਾ ਭਗਵੰਤ ਮਾਨ ਆ।
ਗ੍ਰਨੇਡ ਹਮਲੇ ਵੀ ਹੋ ਰਹੇ ਜੀ amritsar.
ਇਹ ਜਿੰਨੇ ਲੋਕ ਵਿਚਾਰੇ ਇਲੀਗਲ ਜਾ ਰਹੇ ਆ, ਜਿਨ੍ਹਾਂ ਨੂੰ ਬਾਰਡਰ ਟੱਪਣੇ ਪੈ ਰਹੇ ਆ, ਇਹ ਸਿਰਫ ਤੇ ਸਿਰਫ ਭਗਵੰਤ ਮਾਨ ਤਿੰਨ ਸਾਲ ਬੈਠਾ, ਸਿਰਫ ਤੇ ਸਿਰਫ ਅਯਾਸ਼ੀ, ਆਰਾਮ, ਆਪਣੇ ਮਹਿਲ ਕੋਠੀਆਂ, ਹੋਰ ਇਹਨਾਂ ਨੇ ਕੁਛ ਨਹੀਂ ਕੰਮ ਕੀਤਾ।
ਬਿੱਟੂ ਜੀ, ਗ੍ਰਨੇਡ ਹਮਲੇ ਹੋ ਰਹੇ ਆ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਹੈ।
ਯਾਰ ਉਹ ਤਾਂ ਜੇ ਬੰਦੇ ਨੂੰ ਸੁਰਤੀ ਨਾ ਹੋਵੇ, ਜਿਹੜੇ ਬੰਦਾ
ਉਹ ਕਹਿ ਰਹੇ ਆ ਵੀ ਪੰਜਾਬ ਦੀ ਬਦਨਾਮੀ ਹੋ ਰਹੀ ਜੇ ਜਹਾਜ਼ ਉਤਰਿਆ ਉਹਦੇ ਨਾਲ ਬਦਨਾਮੀ ਹੋ ਰਹੀ ਗ੍ਰਨੇਡ ਹਮਲੇ ਨਾਲ।
ਦੇਖੋ ਬੰਬ, ਜਿਹੜੇ ਬੰਬ ਵੱਢ ਰਹੇ ਆ ਰੋਜ਼, ਇਹ ਬੰਦੇ ਨੂੰ ਪੁੱਛੇ ਨਾਲੇ ਯਾਰ,
ਹਾਂ, ਉਹਦੇ ਨਾਲ ਕੀ
ਫਿਰ ਮੈਂ ਤੈਨੂੰ ਯਾਰ ਪਿਆਰ ਨਾਲ ਕਹਿੰਦਾ ਪਿਆ, ਸੈੱਟ ਕਰਕੇ ਰੱਖ, ਫਿਰ ਮੈਂ ਉੱਤੇ ਰੱਖ ਦਾਂਗਾ, ਚੰਗਾ ਰਹੇਗਾ।
ਇਹ ਜਿੰਨਾ ਚਿਰ ਇਹ ਮੁੱਖ ਮੰਤਰੀ ਆ ਪੰਜਾਬ ਸੁਧਰ ਨਹੀਂ ਸਕਦਾ। ਜਿਹੜਾ ਬੰਦਾ ਆਪ ਕਬੂਤਰਬਾਜੀ ਕਰਦਾ ਰਿਹਾ ਹੋਵੇ, ਉਹਨੂੰ ਇਹਦੇ ਨਾਲ ਕੀ ਦੁੱਖ? ਤੇ ਜੇ ਜੇ ਥੋੜੀ ਭੋੜੀ ਰੱਤੀ ਸ਼ਰਮ ਹਜੇ ਵੀ ਜਾ ਕੇ ਆਪਣੇ ਪੰਜਾਬ ਲਈ ਜਾ ਕੇ ਪ੍ਰਧਾਨ ਮੰਤਰੀ ਨਾਲ ਗੱਲ ਕਰੋ, ਜਾ ਕੇ ਹੋਮ ਮਿਨਿਸਟਰ ਨਾਲ ਗੱਲ ਕਰੋ, ਜਾ ਕੇ ਐਕਸਟਰਨਲ ਅਫੇਅਰ ਮਿਨਿਸਟਰ ਨਾਲ ਗੱਲ ਕਰੋ ਬਈ ਭਾਈ ਆਹ ਬੰਦੇ ਨੇ ਟਰੈਵਲ ਏਜੰਟ। ਪਰ ਮੈਂ ਇੱਕ ਭਰੋਸਾ ਦਿਵਾਉਣਾ, ਇਹ ਕਬੂਤਰਬਾਜ਼ ਤੋਂ ਕੁਝ ਹੋਵੇ ਚਾਹੇ ਨਾ ਹੋਵੇ, ਪਰ ਕੇਂਦਰ ਸਰਕਾਰ ਕੱਲੇ ਕੱਲੇ ਏਜੰਟ ਨੂੰ ਜਿਹੜਾ ਪੰਜਾਬ ਦੇ ਵਿੱਚ ਇਹ ਕੰਮ ਕਰ ਰਿਹਾ, ਚਾਹੇ ਉਹ ਐਨ ਆਈ ਏ ਰਾਹੀਂ ਹੋਵੇ, ਚਾਹੇ ਹੋਰ ਏਜੰਸੀਆਂ ਰਾਹੀਂ ਹੋਵੇ, ਮੈਂ ਗਰੰਟੀ ਦਿੰਦਾ ਵੀ ਉਹਨਾਂ ਦੇ ਆਉਣ ਵਾਲੇ ਦਿਨਾਂ ਤੇ ਸ਼ਾਮਤ ਆ। ਜਿੰਨੇ ਵੀ ਆ ਬੱਚੇ ਦੱਸ ਰਹੇ ਆ ਕੇ ਵੀ ਕਿਹੜੇ ਕਿਹੜੇ ਟਰੈਵਲ ਏਜੰਟ ਨੇ ਚੱਕੇ ਆ, ਉਹਨੂੰ ਸੈਂਟਰ ਸਰਕਾਰ ਤੇ ਐਨ ਆਈ ਏ ਨਹੀਂ ਬਖਸ਼ੂਗੀ। ਫੇਰ ਨਾ ਇਹ ਕਹੇ, ਫੇਰ ਨਾ ਇਹ ਕਹੇ ਵੀ ਪੰਜਾਬ ਚੋਂ ਬਾਹਰਲੀਆਂ ਏਜੰਸੀਆਂ ਆ ਕੇ ਚੱਕ ਰਹੀਆਂ।
ਤੁਸੀਂ ਮੋਦੀ ਸਾਹਿਬ ਨਾਲ ਤੁਸੀਂ ਮੋਦੀ ਸਾਹਿਬ ਨਾਲ ਕਰੋਗੇ ਇਸ ਸੰਬੰਧੀ ਗੱਲਬਾਤ ਕਰੋਗੇ?
ਮੈਂ ਕਿਹਾ ਜੀ ਗੱਲ ਕੀਤੀ ਹੋਈ ਆ ਬਈ ਹੁਣ ਇਹ ਤੋਂ ਤਾਂ ਕੁਝ ਹੋਇਆ ਨਹੀਂ, ਅਸੀਂ ਜ਼ਰੂਰ ਇਹ ਜਿਹੜੇ ਟਰੈਵਲ ਏਜੰਟ ਇਹਨਾਂ ਨੂੰ ਸਿੱਧੇ ਕਰਾਂਗੇ।
ਜੀ ਜੀ
ਕਿਵੇਂ ਮਾਵਾਂ ਦਾ ਹਾਲ ਦੇਖੋ, ਉਹਨਾਂ ਦਾ ਉਹਨਾਂ ਦਾ ਪਿਓਾਂ ਦਾ ਹਾਲ ਦੇਖੋ ਕੀ ਆ। ਇਹ ਤੋਂ ਜ਼ਿੰਮੇਵਾਰੀ ਤਾਂ ਨਿਭਾਈ ਨਹੀਂ ਗਈ, ਪਰ ਅਸੀਂ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗੇ। ਇਹ ਫਿਰ ਦਖਲ ਨਾ ਦੇਵੇ ਵਿੱਚ, ਇਹ ਚੀਕਾਂ ਨਾ ਮਾਰੇ ਫਿਰ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਾਨੂੰ ਜ਼ਿੰਮੇਵਾਰੀ ਦਿਓ, ਅਸੀਂ ਇਹ ਸਿੱਧੇ ਕਰਕੇ ਦਿਖਾਵਾਂਗੇ। ਆ ਚਿੱਟੇ ਵਾਲੇ, ਬੰਬਾਂ ਵਾਲੇ, ਟਰੈਵਲ ਏਜੰਟ ਉਹਦੇ ਕੁਸ ਕੇ ਦਿਖਾ ਦੇ ਇੱਕ।
ਅਹ ਇੱਕ ਹੱਥ ਕੜੀਆਂ ਦੀ ਗੱਲ ਕੀਤੀ ਜਾ ਰਹੀ ਹੈ, ਬੇੜੀਆਂ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕੀ?
ਇੱਕ ਨਹੀਂ ਨਹੀਂ ਇੱਕ ਮਿੰਟ, ਇੱਕ ਮਿੰਟ, ਕਿਹਨੇ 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 ਦੇਖੀਆਂ ਬੇੜੀਆਂ?
ਹਾਂ, ਹੱਥ ਕੜੀਆਂ ਬਿਲਕੁਲ।
ਕਿਹਨੇ ਦੇਖੀਆਂ ਬੇੜੀਆਂ?
ਇਹ ਪੁਲਿਸ
ਵੀਡੀਓ ਜਿਹੜੀ ਉਹ ਇੱਕ ਪਿਕਚਰ, ਇੱਕ ਪਿਕਚਰ ਜਿਹੜੀ ਬਣੀ ਹੋਈ ਆ, ਉਹ ਕਿਸੇ ਫਿਲਮ ਦੀ ਜਿਹੜੀ ਉਹ ਇੱਕ ਵੀਡੀਓ ਚੱਲ ਰਹੀ ਆ। ਬਿਲ ਯਾਰ C M ਤਾਂ ਭੰਡ ਆ, ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ?
C M ਮਾਨ ਵੀ ਕਹਿ ਰਹੇ ਨੇ ਜੀ, ਮਾਨ ਸਾਹਿਬ ਕੱਲ ਕਹਿ ਰਹੇ ਸੀਗੇ।
ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ, C M ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ?
ਬਿਲਕੁਲ ਬਿਲਕੁਲ।
ਤੁਹਾਨੂੰ ਹਜੇ ਪਤਾ ਨਹੀਂ ਲੱਗਿਆ ਤਿੰਨ ਸਾਲ 'ਚ ਕੋਈ ਵੀ ਬੇੜੀਆਂ ਨਾ ਪਾਈਆਂ ਗਈਆਂ।
ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਹ 'ਚ ਜਿਹਨੇ ਪੰਤਾਲੀ ਲੱਖ ਪੰਜਾਹ ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ, ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੇ।
ਚੁੱਪ ਕੀਤਾ ਰਿਹਾ। ਹਾਂ, ਮਿਸ ਹੈਪਨਿੰਗ ਨਾ ਹੋ ਜਾਏ।
ਇਹ ਜ਼ਿੰਮੇਵਾਰੀ ਉਹਨਾਂ ਦੀ ਆ ਵੀ ਕੋਈ ਰਾਹ ਦੇ ਵਿੱਚ ਕੋਈ ਆਪਣਾ ਗਲਾ ਘੁੱਟ ਲੇ, ਕੋਈ ਆਪਣੀ ਕੋਈ ਐਸੀ ਗੱਲ ਕਰ ਲੇ, ਕਿਉਂਕਿ ਉਹ ਦੁੱਖ 'ਚ ਤੇ ਮਹਿਸੂਸ ਕਰਦਾ, ਉਹਦੇ ਕਰਕੇ ਉਹਨੂੰ। ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਤਾਂ ਇਹ ਮਹਾਰਾਜਾ ਸਤੌਜ। ਅੱਜ ਵੀ ਉਹਦੇ ਕੋਲ ਟਾਈਮ ਨਹੀਂ, ਕਿਉਂਕਿ ਸਨਰਾਈਜ਼ ਸਨਸੈਟ 'ਚ ਬੜਾ ਫਰਕ ਆ। ਜੇ ਜੇ ਸਨਰਾਈਜ਼ ਹੁੰਦਾ ਤਾਂ ਸ਼ਾਇਦ ਉਹ welcome ਕਰ ਲੈਂਦੇ, ਪਰ ਜਦੋਂ ਸਨਸੈਟ ਹੋ ਗਿਆ, ਸਨਸੈਟ ਮਤਲਬ ਸਨ ਜਦੋਂ ਸੈੱਟ ਹੋ ਗਿਆ, ਸਨਸੈਟ ਤੋਂ ਬਾਅਦ ਕੀ ਹੋ ਜਾਂਦਾ? ਅੱਠ ਪੀ ਐਮ। ਕੀ ਹੁੰਦੀ ਹੈ ਅੱਠ ਪੀ ਐਮ? ਸਨਸੈਟ ਤੋਂ ਬਾਅਦ ਇਸ ਵੇਲੇ ਅੱਠ ਅੱਠ ਪੀ ਐਮ ਦੀ ਲੋੜ ਆ। ਹੋਰ ਸੁਣ ਲਓ, ਜੇ ਬਿਫੋਰ ਸਨਸੈਟ ਹੁੰਦਾ ਤਾਂ ਰਿਸੀਵ ਵੀ ਕਰਦੇ, ਸਭ ਕੁਝ ਕਰਦੇ, ਪਰ ਹੁਣ ਇੱਥੇ ਮੈਂ ਦੇਖਿਆ ਇਕੱਲੇ ਮੰਤਰੀ ਲੱਤਾਂ ਜੀਆਂ ਮਾਰਦੇ ਫਿਰਦੇ ਆ, ਕਿਉਂਕਿ ਆਫਟਰ ਅੱਠ ਪੀ ਐਮ ਹੋ ਚੱਲੇ ਆ। ਇਸ ਵੇਲੇ ਉਹਨਾਂ ਨੂੰ ਉਹ ਅੱਠ ਪੀ ਐਮ ਆ ਜਿਹੜੀ ਜ਼ਰੂਰੀ ਆ। ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ, ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ 'ਚ। ਅੱਜ ਹੋ ਕੀ ਰਿਹਾ ਏ?